ਇੱਥੇ ਸਰ ਆਪਣੇ ਕੋਲ ਰਾਜਮਾਂਹ ਹੁੰਦੇ ਆ, ਕੜ੍ਹੀ ਹੁੰਦੀ ਆ, ਦਾਲ ਮੱਖਣੀ ਹੁੰਦੀ ਆ ਅਤੇ ਕੜਾਹੀ ਪਨੀਰ ਹੁੰਦਾ ਅਤੇ ਵਾਈਟ ਚਨੇ ਹੁੰਦੇ ਆ ਅਤੇ ਸਾਗ ਮੱਕੀ ਰੋਟੀ ਸਰ੍ਹੋਂ ਸਾਗ ਹੁੰਦਾ ਵਾ। ਅਤੇ ਇਸ ਟਾਈਮ ਉਹ ਮੱਕੀ ਸਰ੍ਹੋਂ ਰੋਟੀ ਸਰ੍ਹੋਂ ਸਾਗ ਬੰਦ ਕੀਤਾ ਹੋਇਆ ਵਾ ਅਤੇ ਮੌਸਮ ਥੋੜ੍ਹਾ ਜਿਹਾ ਸਰਦੀਆਂ ਕਰਕੇ ਇੱਦਾਂ ਵਾ, ਉਹਦੇ 'ਚ ਇੱਕ ਅੱਧੀ ਸਬਜ਼ੀ ਮੈਂ ਘੱਟ ਲੈ ਕੇ ਆਉਂਦਾ, ਜਿਵੇਂ ਛੋਲੇ ਨਹੀਂ ਲੈ ਕੇ ਆਇਆ ਅੱਜ, ਬਾਕੀ ਹੈਗੀ ਆ ਸਾਰਾ ਸਮਾਨ। ਹਾਂਜੀ
ਕਿ ਸਕੂਟੀ ਦੇ ਪਿੱਛੇ ਤੁਸੀਂ ਇਹਨੂੰ ਲੈ ਕੇ ਆਉਂਦੇ ਜੋੜ ਕੇ।
ਹਾਂਜੀ, ਸਕੂਟਰੀ ਪਿੱਛੇ ਲੈ ਕੇ ਆਉਂਦਾ ਵਾਂ ਕਿਉਂਕਿ ਮੇਰੇ ਕੋਲ ਵਾਹੀਕਲ ਲੈਣ ਨੂੰ ਜਿਵੇਂ ਮਿਨੀ ਟਰੱਕ ਟਾਈਪ ਦਾ ਕੋਈ ਚੀਜ਼ ਨਹੀਂ ਸੀਗੀ, ਥੋੜ੍ਹਾ ਕੋਸਟਲੀ ਜ਼ਿਆਦਾ ਪੈ ਜਾਂਦਾ ਸੀਗਾ। ਅਤੇ ਫਿਰ ਮੈਂ ਆਪਣਾ ਹੀ ਦੇਖੀ ਸੀ ਟਰੋਲੀ ਕਿਤੇ ਫੇਸਬੁੱਕ 'ਤੇ ਟਰੋਲੀ ਦੇਖੀ ਸੀ, ਇਹ ਵਾਲੀ ਇਕੱਲੀ ਟਰੋਲੀ ਸੀਗੀ, ਫਿਰ ਮੈਂ ਮ ਜਿਹੜੀ ਮੋਡੀਫਿਕੇਸ਼ਨ ਆ ਮੈਂ ਆਪਣੇ ਹਿਸਾਬ ਨਾਲ ਕਰਾਈ ਸੀ ਇਹ। ਹਾਂਜੀ
ਕੜਾਈ ਪਨੀਰ ਦੀ ਗੱਲ ਕਰੀਏ, ਪਨੀਰ ਅ, ਅਕਸਰ ਜੋ ਹੈ ਇਸ ਤਰ੍ਹਾਂ ਦੀ ਕਾਰਟ ਤੇ ਵਿਕਦਾ ਹੋਇਆ ਘੱਟ ਹੀ ਨਜ਼ਰ ਆਉਂਦਾ, ਲੇਕਿਨ ਤੁਸੀਂ ਇੱਥੇ ਸਪੈਸ਼ਲ ਪਨੀਰ ਲੈ ਕੇ ਆ ਰਹੇ ਹੋ, ਸ਼ਾਹੀ ਪਨੀਰ।
ਹਾਂਜੀ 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 ਕੜਾਹੀ ਪਨੀਰ, ਸ਼ਾਹੀ ਪਨੀਰ, ਪਾਲਕ ਪਨੀਰ ਅਤੇ ਮੈਂ ਰੋਜ਼ ਬਦਲ ਬਦਲ ਕੇ ਲੈ ਕੇ ਆਉਂਦਾ ਇੱਥੇ ਪਨੀਰ। ਜਿਵੇਂ ਪਨੀਰ ਦੀ ਇੱਕ ਆਈਟਮ ਰੋਜ਼ ਹੁੰਦੀ ਆ, ਬਦਲ ਕੇ ਹੁੰਦੀ ਆ। ਮਸ਼ਰੂਮ ਮਟਰ ਪਨੀਰ ਵੀ ਲੈ ਕੇ ਆਉਂਦਾ। ਹਾਂਜੀ ਮੈਂ।
ਕਿੱਦਾਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਦਾ ਹੈ ਇੱਥੇ?
ਰਿਸਪੋਂਸ ਵਧੀਆ ਜੀ, ਬਹੁਤ ਅੱਛਾ ਰਿਸਪੋਂਸ ਹੈ, ਬਹੁਤ ਅੱਛਾ ਰਿਸਪੋਂਸ ਹੈ ਜੀ।
ਤਾਂ ਹੁਣ ਪੰਜਾਬੀ ਕਾਫੀ ਜੋ ਹੈ ਇੱਧਰ ਜੋੜੇ ਨੇ ਖਾਣ ਪੀਣ ਦੀਆਂ, ਖਾਸ ਤੌਰ ਤੇ ਜਿਹੜੀਆਂ ਚੀਜ਼ਾਂ ਵੇਚੀਆਂ ਜਾ ਰਹੀਆਂ, ਸਾਫ਼ ਸੁਥਰੀਆਂ ਚੀਜ਼ਾਂ ਉਹਨਾਂ ਵੱਲੋਂ ਵੇਚੀਆਂ ਜਾ ਰਹੀਆਂ ਤੇ ਲੋਕ ਪਸੰਦ ਵੀ ਕਰ ਰਹੇ ਨੇ।
ਹਾਂਜੀ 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 ਉਹ ਵਧੀਆ ਜੀ, ਸਗੋਂ ਰੀਸ ਕਰਨੀ ਚਾਹੀਦੀ ਹੈ। ਜੇ ਹੁਣ ਬਾਹਰੋਂ ਆ ਕੇ ਬੰਦਾ ਇੱਥੇ ਕੰਮ ਕਰਦਾ ਵਾ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ ਕੰਮ? ਉਹ ਮੈਂ ਵੀ ਪਹਿਲਾਂ ਬਹੁਤ ਕੰਮ ਕੀਤਾ, ਕੋਈ ਸੈਟਿੰਗ ਨਹੀਂ ਹੋਈ, ਤਾਂ ਜਾ ਕੇ ਕੰਮ ਕੀਤਾ ਵਾ ਅਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਵਧੀਆ ਕੰਮ ਆ। ਹਾਂਜੀ।
ਅਸੀਂ ਦੇਖਣਾ ਚਾਹਾਂਗੇ ਕੀ ਕੀ ਤੁਸੀਂ ਇੱਥੇ ਬਣਾ ਰਹੇ ਹੋ। ਜਰਾ ਇੱਧਰ ਕੈਮਰਾਮੈਨ ਨੂੰ ਵੀ ਕਹਾਂਗੇ ਕਿ ਇਹ ਇਹ ਆਈਟਮ ਕੀ? ਰਾਜਮਾ।
ਹਾਂਜੀ
ਰਾਜਮਾ ਵੀ ਬੜੇ ਤੁਹਾਡੇ ਬੜੇ ਖੁਸ਼ਬੂ ਵੀ ਬੜੀ ਸਪੈਸ਼ਲ ਆ ਰਹੀ ਹੈ ਇੱਥੇ।
ਹਾਂਜੀ ਹਾਂਜੀ ਚਿੱਟੇ ਰਾਜਮਾਂਹ ਯੂਜ਼ ਕਰਦਾ ਜੀ ਮੈਂ।
ਅੱਛਾ,
ਹਾਂਜੀ ਹਾਂਜੀ ਆਹ ਕੜ੍ਹੀ ਪਕੌੜਾ ਜੀ।
ਪਕੌੜੇ ਵੀ ਬੜੇ ਭਰ ਭਰ ਕੇ ਲਿਆਏ ਹੋ ਤੁਸੀਂ, ਕੋਈ ਕੰਜੂਸੀ ਨਹੀਂ।
ਹਾਂਜੀ ਹਾਂਜੀ ਕੋਈ ਕੰਜੂਸੀ ਨਹੀਂ, ਕੋਈ ਕੰਜੂਸੀ ਨਹੀਂ। ਅਤੇ ਇਹ ਪੁਲਾਓ ਆ ਜੀ ਆਪਣੇ, ਵੈਜ ਪੁਲਾਓ ਬਣਾਉਂਦਾ ਮੈਂ।
ਇਸ ਤੋਂ ਇਲਾਵਾ
ਵੈਜਿਸ ਦੇ ਪੁਲਾਓ ਪੁਲਾਓ ਬਣਾਏ ਜੀਰੇ ਵਾਲੇ, ਆਲੂ ਗੋਭੀ ਪਾ ਕੇ ਬਣਾਈ ਹੈ ਜੀ। ਹਾਂਜੀ, ਅਤੇ ਇਹਦੇ 'ਚ ਜੀ ਦਾਲ ਮੱਖਣੀ ਹੈ ਜੀ, ਮਾਂਹ ਛੋਲਿਆਂ ਦੀ ਦਾਲ ਹੈ ਜੀ। ਹਾਂਜੀ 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 ਮਾਂਹ ਛੋਲਿਆਂ ਦੀ ਦਾਲ ਹੈ ਜੀ।
ਇਹ ਵੀ ਇਹ ਵੀ ਕੁਝ ਵੱਖਰਾ ਜਿਹੀ ਹੈ, ਕਿਉਂਕਿ ਇਹ ਰੇਹੜੀਆਂ ਤੇ ਇਹ ਚੀਜ਼ਾਂ ਨਜ਼ਰ ਆਉਂਦੀਆਂ ਨਹੀਂ ਵੈਸੇ ਘੱਟ ਵੱਧ, ਕਿਉਂਕਿ ਇਹ
ਹਾਂਜੀ, ਆਉਂਦੀਆਂ ਨਹੀਂ ਜੀ, ਪਰ ਮੈਂ ਮੈਂ ਫਿਰ ਸਾਰਾ ਮੈਨੂੰ ਆਉਂਦਾ ਸੀਗਾ, ਇਹ ਵਧੀਆ ਤਰੀਕੇ ਨਾਲ ਬਣਾਉਂਦੇ ਸੀਗੇ ਘਰ ਦੇ, ਫਿਰ ਉਹਨਾਂ ਨੇ ਮਤਲਬ ਕਿ ਹੈਲਪ ਕਰਦੇ ਆ ਪੂਰੀ, ਵਧੀਆ ਤਰੀਕੇ ਨਾਲ ਉਹਨਾਂ ਟ੍ਰੇਨ ਕਰਦਾ ਮੈਨੂੰ, ਹੁਣ ਬਹੁਤ ਵਧੀਆ ਖਾਣਾ ਬਣਦਾ ਜੀ ਮੇਰਾ।
ਅੱਛਾ, ਘਰ ਦੇ ਜਿਹੜੇ ਨੇ ਉਹ ਉਹ ਪਹਿਲਾਂ ਉਹ ਬਣਾਉਂਦੇ ਸੀ, ਹੁਣ ਤੁਸੀਂ ਵੀ ਟ੍ਰੇਨਡ ਹੋ ਗਏ ਹੋ।
ਉਹ ਬਣਾਉਂਦੇ ਸੀਗੇ। ਹਾਂਜੀ ਹਾਂਜੀ ਮੈਨੂੰ ਟ੍ਰੇਨ ਕਰਦਾ ਜੀ ਉਹਨਾਂ ਸਾਰਾ ਕੁਝ, ਹੁਣ ਮੈਂ ਬਣਾਉਂਦਾ। ਹਾਂਜੀ ਹਾਂਜੀ ਰੇਟ ਜੀ ਕੜ੍ਹੀ ਅਤੇ ਰਾਜਮਾਂਹ ਚਾਵਲ ਲਓਗੇ ਚਾਲੀ ਰੁਪਏ ਆ, ਜੇ ਰੋਟੀ ਨਾਲ ਖਾਂਦੇ ਆ ਤਾਂ ਪੰਜਾਹ ਰੁਪਏ ਪਲੇਟ ਦੀ, ਚਾਰ ਰੋਟੀਆਂ ਹੁੰਦੀਆਂ।
ਤੇ ਰੇਟ ਕੀ ਰੱਖਿਆ ਹੋਇਆ ਤੁਸੀਂ?
ਅਤੇ ਦਾਲ ਮੱਖਣੀ ਨਾਲ ਸੱਠ ਰੁਪਏ ਆ ਅਤੇ ਪਨੀਰ ਦੀ ਆਈਟਮ ਨਾਲ ਅੱਸੀ ਰੁਪਏ ਪਲੇਟ ਆ ਜੀ, ਨਾਲ ਰਾਇਤਾ ਹੁੰਦਾ ਵਾ। ਚਾਰ ਰੋਟੀਆਂ ਹੁੰਦੀਆਂ।
ਤੇ ਰਾਇਤਾ ਵੀ ਤੁਸੀਂ ਰੱਖਦੇ ਹੋ, ਲੱਸੀ ਵਗੈਰਾ ਵੀ ਰੱਖੀ ਹੋਈ ਹੈ।
ਹਾਂਜੀ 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 ਲੱਸੀ ਵੀ, ਲੱਸੀ ਦਸ ਰੁਪਏ ਗਲਾਸ ਹੈ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਲੁਧਿਆਣਾ ਦੇ ਦਿੱਲੀ ਰੋਡ ਤੇ ਮੌਜੂਦ ਹਾਂ ਤੇ ਖਾਣ ਪੀਣ ਦੀ ਗੱਲ ਕਰਾਂਗੇ ਤੇ ਖਾਣ ਪੀਣ ਦੀ ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਚੜ੍ਹਦੀ ਕਲਾ ਫੂਡ ਪੁਆਇੰਟ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਇੱਕ ਵੀਰ ਵੱਲੋਂ ਜੋ ਹੈ ਇੱਕ ਖਾਸ ਕਾਰਟ ਜਿਹੜੀ ਲਗਾਈ ਗਈ ਹੈ, ਇਸ ਸਕੂਟੀ ਦੇ ਪਿੱਛੇ ਬੰਨ੍ਹ ਕੇ ਇਹ ਜਿਹੜੀ ਕਾਰਟ ਇੱਥੇ ਲੈ ਕੇ ਆਉਂਦੇ ਨੇ ਰੋਡ ਤੇ, ਤੇ ਉਸ ਤੋਂ ਬਾਅਦ ਆਪਣੀ ਦੁਕਾਨਦਾਰੀ ਜਿਹੜੀ ਹੈ ਉਹ ਉਹਨਾਂ ਵੱਲੋਂ ਸ਼ੁਰੂ ਕੀਤੀ ਜਾਂਦੀ ਹੈ। ਤਸਵੀਰਾਂ ਪਹਿਲਾਂ ਦਿਖਾ ਦਈਏ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟੀ ਖੜੀ ਹੈ, ਸਕੂਟੀ ਦੇ ਨਾਲ ਜਿਹੜੇ ਨੇ ਇੱਕ ਕਾਰਟ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਹੈ, ਇਸ ਨੂੰ ਇਸ ਦੇ ਨਾਲ ਜੋੜ ਕੇ ਜਿਹੜਾ ਨੇ ਰੋਜ਼ ਇਹ ਘਰੋਂ ਜਿਹੜੇ ਨੇ ਇੱਥੇ ਆਉਂਦੇ ਨੇ ਤੇ ਇੱਥੇ ਜਿਹੜੇ ਆਪਣੀ ਕਾਰਟ ਜਿਹੜੀ ਹੈ ਲਗਾਉਂਦੇ ਨੇ। ਖਾਣ ਪੀਣ ਦਾ ਵਧੀਆ ਸਮਾਨ ਜਿਹੜਾ ਉਹਨਾਂ ਵੱਲੋਂ ਵੇਚਿਆ ਜਾਂਦਾ ਹੈ। ਨਾਮ ਵੀ ਬੜਾ ਸੋਹਣਾ, ਤੁਸੀਂ ਦੇਖ ਸਕਦੇ ਹੋ ਕਿ ਚੜ੍ਹਦੀ ਕਲਾ ਫੂਡ ਪੁਆਇੰਟ, ਘਰ ਦਾ ਬਣਿਆ ਖਾਣਾ ਖਾਓ ਤੇ ਸਿਹਤਮੰਦ ਰਹੋ, ਇਹ ਇੱਕ ਸੰਦੇਸ਼ ਵੀ ਉਹਨਾਂ ਵੱਲੋਂ ਦਿੱਤਾ ਗਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਾਫੀ ਚੀਜ਼ਾਂ ਜਿਹੜੀਆਂ ਉਹਨਾਂ ਵੱਲੋਂ ਇੱਥੇ ਅ, ਰਾਜਮਾ ਜਿਹੜੇ ਨੇ ਉਹ ਵੀ ਨੇ, ਚੌਲ ਨੇ, ਕੜੀ ਚਾਵਲ ਹੈ ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹਨਾਂ ਵੱਲੋਂ ਵੇਚੀਆਂ ਜਾ ਰਹੀਆਂ। ਗੱਲਬਾਤ ਕਰਾਂਗੇ ਵੀਰ ਦੇ ਨਾਲ ਕਿ ਕੀ ਕੀ ਇਹ ਜਿਹੜਾ ਇਹਨਾਂ ਵੱਲੋਂ ਸਮਾਨ ਇੱਥੇ ਵੇਚਿਆ ਜਾ ਰਿਹਾ, ਕਿੰਨੇ ਸਮੇਂ ਤੋਂ ਜੋ ਹੈ ਇਹ ਕਾਰਟ ਲਗਾ ਰਹੇ ਨੇ। ਗੱਲਬਾਤ ਕਰਨ ਕਰਦੇ ਆ ਉਹਨਾਂ ਦੇ ਨਾਲ। ਭਾਜੀ, ਕੀ ਨਾਂ ਹੈ ਜੀ ਆਪਣਾ?
ਸਰ ਹਰਦੀਪ ਸਿੰਘ ਹੈ ਜੀ।
ਅ, ਹਰਦੀਪ ਸਿੰਘ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਜਿਹੜੇ ਆਪਣੀ ਕਾਰਟ ਲਗਾ ਰਹੇ ਹੋ?
ਇੱਥੇ ਸਾਲ ਹੋ ਜਾਣਾ ਜੀ ਮੈਨੂੰ। ਹਾਂਜੀ, ਸਾਲ ਹੋ ਗਿਆ, ਫਰਵਰੀ 'ਚ ਹੋ ਜਾਣਾ ਸਾਲ। ਹਾਂਜੀ।
ਅ, ਆਪਣਾ ਪੜ੍ਹਾਈ ਲਿਖਾਈ ਕਿੰਨੀ ਕੀਤੀ ਜੀ?
ਸਰ ਮੈਂ ਪਲੱਸ ਟੂ ਕੀਤੀ ਹੈ।
ਪਲੱਸ ਟੂ ਕੀਤੀ ਹੈ ਤੇ ਸਾਲ ਤੋਂ ਤੁਸੀਂ ਇਹ ਕਾਰਟ ਲਗਾ ਰਹੇ ਹੋ, ਕੀ ਕੀ ਜਿਹੜਾ ਤੁਸੀਂ ਇੱਥੇ ਵੇਚ ਰਹੇ ਹੋ ਜੀ?
ਇੱਥੇ ਸਰ ਆਪਣੇ ਕੋਲ ਰਾਜਮਾਂਹ ਹੁੰਦੇ ਆ, ਕੜੀ ਹੁੰਦੀ ਆ, ਦਾਲ ਮੱਖਣੀ ਹੁੰਦੀ ਆ ਅਤੇ ਕੜਾਹੀ ਪਨੀਰ ਹੁੰਦਾ ਅਤੇ ਵਾਈਟ ਚਨੇ ਹੁੰਦੇ ਆ ਅਤੇ ਸਾਗ ਮੱਕੀ ਰੋਟੀ ਸਰ੍ਹੋਂ ਸਾਗ ਹੁੰਦਾ ਵਾ। ਅਤੇ ਇਸ ਟਾਈਮ ਉਹ ਮੱਕੀ ਸਰ੍ਹੋਂ ਰੋਟੀ ਸਰ੍ਹੋਂ ਸਾਗ ਬੰਦ ਕੀਤਾ ਹੋਇਆ ਵਾ ਅਤੇ ਮੌਸਮ ਥੋੜ੍ਹਾ ਜਿਹਾ ਸਰਦੀਆਂ ਕਰਕੇ ਇੱਦਾਂ ਵਾ, ਉਹਦੇ 'ਚ ਇੱਕ ਅੱਧੀ ਸਬਜ਼ੀ ਮੈਂ ਘੱਟ ਲੈ ਕੇ ਆਉਂਦਾ, ਜਿਵੇਂ ਛੋਲੇ ਨਹੀਂ ਲੈ ਕੇ ਆਇਆ ਅੱਜ, ਬਾਕੀ ਹੈਗੇ ਸਾਰਾ ਸਮਾਨ।
ਅਸੀਂ ਕਾਰਟ ਦੇਖ ਰਹੇ ਹਾਂ, ਬੜੀ ਸਪੈਸ਼ਲ ਦੀ ਕਾਰਟ ਨਜ਼ਰ ਆ ਰਹੀ ਹੈ। ਲੁਧਿਆਣਾ ਵਿੱਚ ਇਸ ਤਰ੍ਹਾਂ ਦੀ ਕਾਰਟ ਮੈਨੂੰ ਤਾਂ ਕਿਧਰੇ ਦਿਖਾਈ ਦਿੱਤੀ ਨਹੀਂ ਕਿ ਸਕੂਟੀ ਦੇ ਪਿੱਛੇ ਤੁਸੀਂ ਇਹਨੂੰ ਲੈ ਕੇ ਆਉਂਦੇ ਜੋੜ ਕੇ।
ਹਾਂਜੀ ਹਾਂਜੀ, ਸਕੂਟਰੀ ਪਿੱਛੇ ਲੈ ਕੇ ਆਉਂਦਾ ਵਾਂ ਕਿਉਂਕਿ ਮੇਰੇ ਕੋਲ ਵਾਹੀਕਲ ਲੈਣ ਨੂੰ ਜਿਵੇਂ ਮਿਨੀ ਟਰੱਕ ਟਾਈਪ ਦਾ ਕੋਈ ਚੀਜ਼ ਨਹੀਂ ਸੀਗੀ, ਥੋੜ੍ਹਾ ਕੋਸਟਲੀ ਜ਼ਿਆਦਾ ਪੈ ਜਾਂਦਾ ਸੀਗਾ। ਅਤੇ ਫਿਰ ਮੈਂ ਆਪਣਾ ਹੀ ਦੇਖੀ ਸੀ ਟਰੋਲੀ ਕਿਤੇ ਫੇਸਬੁੱਕ 'ਤੇ ਟਰੋਲੀ ਦੇਖੀ ਸੀ, ਇਹ ਵਾਲੀ ਇਕੱਲੀ ਟਰੋਲੀ ਸੀਗੀ। ਫਿਰ ਮੈਂ ਮ ਜਿਹੜੀ ਮੋਡੀਫਿਕੇਸ਼ਨ ਆ ਮੈਂ ਆਪਣੇ ਹਿਸਾਬ ਨਾਲ ਕਰਾਈ ਸੀ ਇਹ। ਹਾਂਜੀ।
ਤੇ ਹੁਣ ਤੁਸੀਂ ਕੁਝ ਆਈਟਮ ਵੀ ਹੋਰ ਵਧਾਏ ਨੇ ਤੇ ਪਹਿਲਾਂ ਤੇ ਜ਼ਿਆਦਾ?
ਹਾਂਜੀ, ਪਹਿਲਾਂ ਨਾਲੋਂ ਮੈਂ ਆਈਟਮਾਂ ਵਧਾਈਆਂ ਜੀ ਤਿੰਨ, ਜਿਵੇਂ ਛੋਲੇ ਆ, ਵਾਈਟ ਚਨੇ ਹੁੰਦੇ ਆ, ਕੜੀ ਤਾਂ ਰਾਜਮਾਂਹ ਪਹਿਲਾਂ ਵੀ ਹੁੰਦੇ ਸੀਗੇ, ਦਾਲ ਮੱਖਣੀ ਅਤੇ ਕੜਾਹੀ ਪਨੀਰ ਨਵਾਂ ਸ਼ੁਰੂ ਕੀਤਾ। ਹਾਂਜੀ।
ਕੜਾਈ ਪਨੀਰ ਦੀ ਗੱਲ ਕਰੀਏ, ਪਨੀਰ ਅ, ਅਕਸਰ ਜੋ ਹੈ ਇਸ ਤਰ੍ਹਾਂ ਦੀ ਕਾਰਟ ਤੇ ਵਿਕਦਾ ਹੋਇਆ ਘੱਟ ਹੀ ਨਜ਼ਰ ਆਉਂਦਾ, ਲੇਕਿਨ ਤੁਸੀਂ ਇੱਥੇ ਸਪੈਸ਼ਲ ਪਨੀਰ ਲੈ ਕੇ ਆ ਰਹੇ ਹੋ, ਸ਼ਾਹੀ ਪਨੀਰ।
ਹਾਂਜੀ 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 ਕੜਾਹੀ ਪਨੀਰ, ਸ਼ਾਹੀ ਪਨੀਰ, ਪਾਲਕ ਪਨੀਰ ਅਤੇ ਮੈਂ ਰੋਜ਼ ਬਦਲ ਬਦਲ ਕੇ ਲੈ ਕੇ ਆਉਂਦਾ ਇੱਥੇ ਪਨੀਰ। ਜਿਵੇਂ ਪਨੀਰ ਦੀ ਇੱਕ ਆਈਟਮ ਰੋਜ਼ ਹੁੰਦੀ ਆ, ਬਦਲ ਕੇ ਹੁੰਦੀ ਆ। ਮਸ਼ਰੂਮ ਮਟਰ ਪਨੀਰ ਵੀ ਲੈ ਕੇ ਆਉਂਦਾ। ਹਾਂਜੀ ਮੈਂ।
ਤੇ ਕਿੱਦਾਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਦਾ ਹੈ ਇੱਥੇ?
ਬਹੁਤ ਵਧੀਆ ਜੀ, ਬਹੁਤ ਅੱਛਾ ਰਿਸਪੋਂਸ ਹੈ, ਬਹੁਤ ਅੱਛਾ ਰਿਸਪੋਂਸ ਹੈ ਜੀ।
ਪਹਿਲਾਂ ਦੇਖਿਆ ਜਾਂਦਾ ਸੀ ਕਿ ਜਿਹੜੇ ਪ੍ਰਵਾਸੀ ਨੇ ਬਾਹਰੋਂ ਜਿਹੜੇ ਆਏ ਹੁੰਦੇ ਸੀ, ਉਹਨਾਂ ਵੱਲੋਂ ਰੇਹੜੀਆਂ ਲਗਾਈਆਂ ਜਾਂਦੀਆਂ ਸੀ, ਅਜੇ ਵੀ ਲਗਾਈਆਂ ਜਾ ਰਹੀਆਂ ਨੇ। ਤੇ ਹੁਣ ਪੰਜਾਬੀ ਕਾਫੀ ਜੋ ਹੈ ਇੱਧਰ ਜੋੜ ਰਹੇ ਨੇ ਖਾਣ ਪੀਣ ਦੀਆਂ, ਖਾਸ ਤੌਰ ਤੇ ਜਿਹੜੇ ਚੀਜ਼ਾਂ ਵੇਚੀਆਂ ਜਾ ਰਹੀਆਂ, ਸਾਫ਼ ਸੁਥਰੀਆਂ ਚੀਜ਼ਾਂ ਉਹਨਾਂ ਵੱਲੋਂ ਵੇਚੀਆਂ ਜਾ ਰਹੀਆਂ ਤੇ ਲੋਕ ਪਸੰਦ ਵੀ ਕਰ ਰਹੇ ਨੇ।
ਹਾਂਜੀ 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 ਉਹ ਵਧੀਆ ਜੀ, ਸਗੋਂ ਰੀਸ ਕਰਨੀ ਚਾਹੀਦੀ ਹੈ। ਜੇ ਹੁਣ ਬਾਹਰੋਂ ਆ ਕੇ ਬੰਦਾ ਇੱਥੇ ਕੰਮ ਕਰਦਾ ਵਾ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ ਕੰਮ? ਹੁਣ ਮੈਂ ਵੀ ਪਹਿਲਾਂ ਬਹੁਤ ਕੰਮ ਕੀਤਾ, ਕੋਈ ਸੈਟਿੰਗ ਨਹੀਂ ਹੋਈ, ਤਾਂ ਜਾ ਕੇ ਕੰਮ ਕੀਤਾ ਵਾ ਅਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਵਧੀਆ ਕੰਮ ਆ। ਹਾਂਜੀ।
ਕਿਹਾ ਜਾਂਦਾ ਕਿ ਇੱਕ ਛੋਟਾ ਕੰਮ ਹੈ, ਸੜਕ ਤੇ ਖੜ ਕੇ ਵੇਚ ਰਹੇ ਹੋ, ਲੇਕਿਨ ਕਿਤੇ ਨਾ ਕਿਤੇ ਸੰਤੁਸ਼ਟੀ ਹੈ, ਦਿਲ ਨੂੰ ਖੁਸ਼ੀ ਮਿਲਦੀ ਹੈ, ਪੈਸਾ ਵੀ ਆ ਰਿਹਾ।
ਹਾਂਜੀ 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 ਛੋਟਾ ਛੋ- ਕੰਮ ਤਾਂ ਛੋਟਾ ਵੱਡਾ ਕੁਛ ਵੀ ਨਹੀਂ ਹੁੰਦਾ ਜੀ। ਮਿਹਨਤ ਤਾਂ ਤੁਸੀਂ ਜਿਹੜਾ ਵੀ ਕੰਮ ਕਰੋਗੇ ਮਿਹਨਤ ਤਾਂ ਕਰਨੀ ਹੈ। ਕਈ ਵਾਰ ਕਈ ਕਿਸੇ ਚੀਜ਼ 'ਚ ਨਹੀਂ ਸਕਸੈਸ ਮਿਲਦੀ, ਕਦੀ ਕਿਸੇ ਚੀਜ਼ 'ਚ ਸਕਸੈਸ ਮਿਲ ਜਾਂਦੀ ਆ। ਅਤੇ ਮੈਂ ਕਈ ਫੇਲੀਅਰ ਦੇਖੇ ਜ਼ਿੰਦਗੀ ਦੇ ਵਿੱਚ, ਪਰ ਮੈਂ ਇੱਥੇ ਹੁਣ ਠੀਕ ਹੈਗਾ ਜੀ, ਖੁਸ਼ ਹਾਂ।
ਗੱਲ ਕਰੀਏ ਸਿੱਖ ਅਹ ਸਿੱਖ ਵੀਰਾਂ ਦੀ, ਜਿਹੜੇ ਪਗੜੀਧਾਰੀ ਹੁੰਦੇ ਨੇ ਖਾਸ ਤੌਰ ਤੇ, ਉਹ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਜ਼ਰੂਰ ਕਰਦੇ ਨੇ ਸੜਕਾਂ ਤੇ ਖਲੋ ਕੇ। ਤੁਹਾਨੂੰ ਦੇਖ ਕੇ ਮਤਲਬ ਕੁਛ ਲੋਕ ਇਹੋ ਜਿਹੇ ਅੱਗੇ ਆਏ ਹੋਣਗੇ ਜਿਨ੍ਹਾਂ ਨੇ ਵੀ ਆਪਣਾ ਕੰਮ ਸ਼ੁਰੂ ਕੀਤਾ ਹੋਣਾ ਕਿ ਉਹ ਕਰ ਸਕਦੇ ਤਾਂ ਅਸੀਂ ਵੀ ਕਰ ਸਕਦੇ।
ਹਾਂਜੀ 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 ਕਈ ਜਿਹਨਾਂ ਨੇ ਸ਼ੁਰੂ ਕੀਤਾ, ਮੈਨੂੰ ਦੇਖ ਕੇ ਪੁੱਛ ਕੇ ਵੀ ਗਏ ਸੀਗੇ ਵੀ ਕਿੱਥੋਂ ਇਹ ਸੈਟਅਪ ਬਣਵਾਇਆ ਵਾ, ਅਤੇ ਪੁੱਛ ਕੇ ਵੀ ਗਏ ਸੀਗੇ ਵੀ ਕੋਈ ਜਗ੍ਹਾ ਵੀ ਲੋਕੇਸ਼ਨਾਂ ਵੀ ਪੁੱਛੀਆਂ ਸੀ ਕਈਆਂ ਨੇ ਵੀ ਕਿੱਥੇ ਕਰਕੇ ਲਾਈਏ, ਲੋਕੇਸ਼ਨਾਂ ਵੀ ਦਿੱਤੀਆਂ ਉਹਨਾਂ ਨੂੰ ਮੈਂ, ਉਹ ਉੱਥੇ ਲਗਾ ਰਹੇ ਨੇ, ਹੁਣ ਕੰਮ ਕਰਦੇ ਪਏ ਕਈ ਜੀ। ਹਾਂਜੀ।
ਅਸੀਂ ਦੇਖਣਾ ਚਾਹਾਂਗੇ ਕੀ ਕੀ ਤੁਸੀਂ ਇੱਥੇ ਬਣਾ ਰਹੇ ਹੋ। ਜਰਾ ਇੱਧਰ ਕੈਮਰਾਮੈਨ ਨੂੰ ਵੀ ਕਹਾਂਗੇ ਕਿ ਇਹ ਇਹ ਆਈਟਮ ਕੀ? ਰਾਜਮਾ।
ਹਾਂਜੀ।
ਰਾਜਮਾ ਵੀ ਬੜੇ ਤੁਹਾਡੇ ਬੜੇ ਖੁਸ਼ਬੂ ਵੀ ਬੜੀ ਸਪੈਸ਼ਲ ਆ ਰਹੀ ਹੈ ਇੱਥੇ।
ਹਾਂਜੀ ਹਾਂਜੀ ਚਿੱਟੇ ਰਾਜਮਾਂਹ ਯੂਜ਼ ਕਰਦਾ ਜੀ ਮੈਂ।
ਅੱਛਾ,
ਹਾਂਜੀ ਹਾਂਜੀ ਆਹ ਕੜੀ ਪਕੌੜਾ ਜੀ।
ਪਕੌੜੇ ਵੀ ਬੜੇ ਭਰ ਭਰ ਕੇ ਲਿਆਏ ਹੋ ਤੁਸੀਂ, ਕੋਈ ਕੰਜੂਸੀ ਨਹੀਂ।
ਹਾਂਜੀ ਹਾਂਜੀ ਕੋਈ ਕੰਜੂਸੀ ਨਹੀਂ, ਕੋਈ ਕੰਜੂਸੀ ਨਹੀਂ। ਅਤੇ ਇਹ ਪੁਲਾਓ ਆ ਜੀ ਆਪਣੇ, ਵੈਜ ਪੁਲਾਓ ਬਣਾਉਂਦਾ ਮੈਂ, ਵੈਜਿਸ ਦੇ ਪੁਲਾਓ ਪੁਲਾਓ ਬਣਾਏ ਜੀਰੇ ਵਾਲੇ, ਆਲੂ ਗੋਭੀ ਪਾ ਕੇ ਬਣਾਈ ਹੈ ਜੀ।
ਇਸ ਤੋਂ ਇਲਾਵਾ
ਹਾਂਜੀ, ਅਤੇ ਇਹਦੇ 'ਚ ਜੀ ਦਾਲ ਮੱਖਣੀ ਹੈ ਜੀ, ਮਾਂਹ ਛੋਲਿਆਂ ਦੀ ਦਾਲ ਹੈ ਜੀ। ਹਾਂਜੀ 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 ਮਾਂਹ ਛੋਲਿਆਂ ਦੀ ਦਾਲ ਹੈ ਜੀ।
ਇਹ ਵੀ ਇਹ ਵੀ ਕੁਝ ਵੱਖਰਾ ਜਿਹੀ ਹੈ, ਕਿਉਂਕਿ ਇਹ ਰੇਹੜੀਆਂ ਤੇ ਇਹ ਚੀਜ਼ਾਂ ਨਜ਼ਰ ਆਉਂਦੀਆਂ ਨਹੀਂ ਵੈਸੇ ਘੱਟ ਵੱਧ, ਕਿਉਂਕਿ ਇਹ
ਹਾਂਜੀ, ਆਉਂਦੀਆਂ ਨਹੀਂ ਜੀ, ਪਰ ਮੈਂ ਮੈਂ ਫਿਰ ਸਾਰਾ ਮੈਨੂੰ ਆਉਂਦਾ ਸੀਗਾ, ਇਹ ਵਧੀਆ ਤਰੀਕੇ ਨਾਲ ਬਣਾਉਂਦੇ ਸੀਗੇ ਘਰ ਦੇ, ਫਿਰ ਉਹਨਾਂ ਨੇ ਮਤਲਬ ਕਿ ਹੈਲਪ ਕਰਦੇ ਆ ਪੂਰੀ ਵਧੀਆ ਤਰੀਕੇ ਨਾਲ, ਉਹਨਾਂ ਟ੍ਰੇਨ ਕਰਦਾ ਮੈਨੂੰ, ਹੁਣ ਬਹੁਤ ਵਧੀਆ ਖਾਣਾ ਬਣਦਾ ਜੀ ਮੇਰਾ।
ਅੱਛਾ, ਘਰ ਦੇ ਜਿਹੜੇ ਨੇ ਉਹ ਉਹ ਪਹਿਲਾਂ ਉਹ ਬਣਾਉਂਦੇ ਸੀ, ਹੁਣ ਤੁਸੀਂ ਵੀ ਟ੍ਰੇਨਡ ਹੋ ਗਏ ਹੋ
ਉਹ ਬਣਾਉਂਦੇ ਸੀਗੇ। ਹਾਂਜੀ ਹਾਂਜੀ ਮੈਨੂੰ ਟ੍ਰੇਨ ਕਰਦਾ ਜੀ ਉਹਨਾਂ ਸਾਰਾ ਕੁਝ, ਹੁਣ ਮੈਂ ਬਣਾਉਂਦਾ। ਹਾਂਜੀ।
ਤੇ ਹੁਣ ਲੋਕਾਂ ਨੂੰ ਤੁਸੀਂ ਸਵਾਦ ਸਵਾਦ ਇੱਥੇ ਸਵਾਦੀ ਚੀਜ਼ਾਂ ਜੁੜਿਆ ਪਰੋਸ ਰਹੇ ਹੋ। ਤੇ ਰੇਟ ਕੀ ਰੱਖਿਆ ਹੋਇਆ ਤੁਸੀਂ?
ਹਾਂਜੀ ਹਾਂਜੀ ਰੇਟ ਜੀ ਕੜੀ ਅਤੇ ਰਾਜਮਾਂਹ ਚਾਵਲ ਲਓਗੇ ਚਾਲੀ ਰੁਪਏ ਆ, ਜੇ ਰੋਟੀ ਨਾਲ ਖਾਂਦੇ ਆ ਤਾਂ ਪੰਜਾਹ ਰੁਪਏ ਪਲੇਟ ਦੀ, ਚਾਰ ਰੋਟੀਆਂ ਹੁੰਦੀਆਂ, ਅਤੇ ਦਾਲ ਮੱਖਣੀ ਨਾਲ ਸੱਠ ਰੁਪਏ ਆ, ਅਤੇ ਪਨੀਰ ਦੀ ਆਈਟਮ ਨਾਲ ਅੱਸੀ ਰੁਪਏ ਪਲੇਟ ਆ ਜੀ, ਨਾਲ ਰਾਇਤਾ ਹੁੰਦਾ ਵਾ, ਚਾਰ ਰੋਟੀਆਂ ਹੁੰਦੀਆਂ।
ਤੇ ਰਾਇਤਾ ਵੀ ਤੁਸੀਂ ਰੱਖਦੇ ਹੋ, ਲੱਸੀ ਵਗੈਰਾ ਵੀ ਰੱਖੀ ਹੋਈ
ਹਾਂਜੀ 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 ਲੱਸੀ ਵੀ, ਲੱਸੀ ਦਸ ਰੁਪਏ ਗਲਾਸ ਹੈ ਜੀ। ਹਾਂਜੀ ਹਾਂਜੀ ਨਹੀਂ, ਆਪਣੇ ਉਹ ਘਰ ਦੀ ਬਣਾਈ ਦੀ ਹੈ ਲੱਸੀ, ਚੱਟ ਦੀ ਨਹੀਂ।
ਹੈ, ਚਾਟੀ ਦੀ ਲੱਸੀ ਕਿ?
ਹਾਂਜੀ,
ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਬਾਹਰ ਭੱਜਦੇ ਰਹੇ ਨੇ ਅੱਜ ਕੱਲ੍ਹ, ਜਾ ਕੇ ਉੱਥੇ ਵੀ ਮਿਹਨਤ ਮਜ਼ਦੂਰੀ ਕਰਦੇ ਨੇ, ਤੇ ਪੰਜਾਬ ਵਿੱਚ ਰਹਿ ਕੇ ਕਿਉਂ ਨਹੀਂ, ਘਰ ਵਿੱਚ ਰਹਿ ਕੇ ਕਿਉਂ ਨਹੀਂ ਕਰਦੇ?
ਉਹਨਾਂ ਨੂੰ ਕਰਨਾ ਚਾਹੀਦਾ ਜੀ, ਇੱਥੇ ਰਹਿ ਕੇ ਬਾਹਰ ਵੀ ਲੱਖਾਂ ਰੁਪਈਆ ਆਪਾਂ ਖਰਚਦੇ ਹਾਂ ਨਾ, ਉੱਥੇ ਪੱਚੀ ਤੀਹ ਲੱਖ ਰੁਪਏ ਖਰਚ ਕੇ ਆਪਾਂ ਜਾਂਦੇ ਹਾਂ ਬਾਹਰ, ਉੱਥੇ ਵੀ ਪਤਾ ਨਹੀਂ ਸਕਸੈਸ ਮਿਲਣੀ ਕਿ ਨਹੀਂ ਮਿਲਣੀ। ਉੱਥੇ ਵੀ ਤਾਂ ਜੇ ਸਕਿੱਲਸ ਕਿਸੇ ਕੋਲ ਹੈਗੀ ਆ, ਕੰਮ ਉੱਥੇ ਆ। ਇੱਥੇ ਵੀ ਕਿਸੇ ਕੋਲ ਜਿਹੜੇ ਵਿਹਲੇ ਹੋਏ ਨੇ, ਜਿ- ਜਿੰਨਾ ਉਹੀ ਵਿਹਲੇ ਨੇ ਜਿੰਨਾ ਕੋਲ ਸਕਿੱਲਸ ਨਹੀਂ ਹੈਗੀ। ਜੇ ਕੋਈ ਸਕਿੱਲਸ ਵਰਕ ਬੰਦੇ ਦੇ ਹੱਥ 'ਚ ਹੈਗਾ, ਉਹ ਇੱਥੇ ਇੱਥੇ ਭੁੱਖਾ ਨਹੀਂ ਮਰਦਾ, ਪੰਜਾਬ 'ਚ ਰਹਿ ਕੇ ਭੁੱਖਾ ਨਹੀਂ ਮਰਦਾ। ਹੁਣ ਬਾਹਰ ਜਾਂਦੇ ਸਕਿੱਲਸ ਹੁੰਦੀ ਨਹੀਂ ਆ, ਉਹ ਪੜ੍ਹਾਈ ਦੇ ਬੇਸ 'ਤੇ ਚਲੇ ਜਾਂਦੇ ਆ ਅਠਾਰਾਂ ਵੀਹ ਸਾਲ ਦੀ ਉਮਰ 'ਚ, ਕੁਛ ਕੰਮ ਸਿੱਖਿਆ ਨਹੀਂ ਹੁੰਦਾ ਉਹਨਾਂ ਨੇ। ਉਹ ਫਿਰ ਜਾ ਕੇ ਉੱਥੇ ਕੀ ਕਰਦੇ ਆ? ਉੱਥੇ ਮਿਹਨਤ ਮਜ਼ਦੂਰੀ ਉੱਥੇ ਵੀ ਤਾਂ ਕਰਦੇ ਆ, ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ। ਇੱਥੇ ਤਾਂ ਇਨਵੈਸਟਮੈਂਟ ਹੀ ਬਹੁਤ ਘੱਟ ਆ, ਲੱਖ ਡੇਢ ਲੱਖ 'ਚ ਤੁਸੀਂ ਆਪਣਾ ਕੰਮ ਕਾਰੋਬਾਰ ਕਰ ਸਕਦੇ ਹੋ ਵਧੀਆ ਤਰੀਕੇ ਨਾਲ, ਵਧੀਆ ਤੁਹਾਨੂੰ ਨਾਲੇ ਘਰ ਦੇ ਵਿੱਚ ਰਹਿ ਸਕਦੇ ਹੋ, ਘਰ ਵਿੱਚ ਰਹੋਗੇ, ਨਾਲੇ ਇੱਕ ਅੱਛੀ ਕਮਾਈ ਕਰੋਗੇ। ਹਾਂਜੀ।
ਨਾਂ ਵੀ ਬੜਾ ਤੁਸੀਂ ਨਾ ਇੱਕ ਯੂਨਿਕ ਜਿਹਾ ਨਾਂ ਰੱਖਿਆ, ਬਾਬੇ ਨੂੰ ਯਾਦ ਕਰ, ਚੜ੍ਹਦੀ ਕਲਾ।
ਹਾਂਜੀ।
ਉਹ ਬਾਬੇ ਨੇ ਚੜ੍ਹਦੀ ਕਲਾ ਵਿੱਚ ਹੀ ਰੱਖਿਆ ਤੁਹਾਨੂੰ, ਕਿਉਂਕਿ ਪਹਿਲਾਂ ਤੁਸੀਂ ਇੱਕ ਰੇਹੜੀ ਜਿਹੀ ਲਗਾਉਂਦੇ ਸੀ ਤੇ ਅੱਜ ਇਹ ਵਧੀਆ ਜਿਹਾ ਕਾਊਂਟਰ ਬਣਾਇਆ ਆਪਣਾ।
ਪਹਿਲਾਂ ਮੈਂ ਸਕੂਟਰੀ ਤੇ ਲਾਉਂਦਾ ਸੀਗਾ, ਪਹਿਲਾਂ ਸਕੂਟਰੀ ਤੇ ਦੋ ਆਈਟਮਾਂ ਕੜੀ ਚਾਵਲ, ਰਾਜਮਾ ਚਾਵਲ ਹੀ ਲਾਉਂਦਾ ਸੀਗਾ ਤੇ ਵਾਹਿਗੁਰੂ ਨੇ ਉਦੋਂ ਵੀ ਚੜ੍ਹਦੀ ਕਲੇ ਨਾਂ ਰੱਖਿਆ ਹੋਇਆ ਸੀਗਾ। ਉਹ ਡੀਮੋਟੀਵੇਟ ਨਹੀਂ ਹੋਣ ਦਿੰਦਾ ਨਾਮ ਇਹ, ਤੁਹਾਨੂੰ ਕਿਸੇ ਪਾਸੋਂ ਮਤਲਬ ਕਿ ਪਰੇਸ਼ਾਨ ਨਹੀਂ ਹੋਣ ਦਿੰਦਾ, ਤੁਹਾਨੂੰ ਡੀਮੋਟੀਵੇਟ ਨਹੀਂ ਉਹਨੇ ਹੋਣ ਦੇਣਾ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲੇ 'ਚ ਰੱਖਣਾ। ਵਾਹਿਗੁਰੂ ਨੇ ਚੜ੍ਹਦੀ ਕਲੇ 'ਚ ਰੱਖਿਆ ਹੋਇਆ। ਹਾਂਜੀ।
ਗੱਲਬਾਤ ਕੀਤੀ ਵੀਰ ਦੇ ਨਾਲ ਕਿ ਚੜ੍ਹਦੀ ਕਲਾ ਵਿੱਚ ਬਾਬੇ ਨੇ ਇਹਨਾਂ ਨੂੰ ਰੱਖਿਆ ਹੈ ਤੇ ਨਾਂ ਵੀ ਇਹਨਾਂ ਨੇ ਆਪਣੇ ਜਿਹੜਾ ਕਾਰਡ ਦਾ ਨਾਂ ਹੈ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਚੜ੍ਹਦੀ ਕਲਾ ਫੂਡ ਪੁਆਇੰਟ ਜਿਹੜਾ ਹੈ ਉਹਨਾਂ ਨੇ ਰੱਖਿਆ, ਤੇ ਉਹ ਕਹਿੰਦੇ ਨੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਇਹ ਇਹ ਜੋ ਹੈ ਰਹਿੰਦੇ ਨੇ। ਤੇ ਹੁਣ ਵੀ ਚੜ੍ਹਦੀ ਕਲਾ ਵਿੱਚ ਤੁਸੀਂ ਦੇਖ ਰਹੇ ਹੋ ਕਿ ਗ੍ਰਾਹਕ ਲਗਾਤਾਰ ਇਹਨਾਂ ਦੇ ਕੋਲ ਜਿਹੜੇ ਨੇ ਆ ਰਹੇ ਨੇ, ਖਾ ਪੀ ਰਹੇ ਨੇ। ਤੇ ਜੋ ਪੰਜਾਬੀ ਨੇ ਜਿਹੜੇ ਖਾਸ ਤੌਰ ਤੇ ਘਰਾਂ ਦੇ ਵਿੱਚ ਬੈਠੇ ਨੇ, ਛੋਟੇ ਕੰਮ ਤੋਂ ਅ, ਗੁਰੇਜ਼ ਕਰਦੇ ਨੇ ਕਿ ਛੋਟਾ ਕੰਮ ਅਸੀਂ ਸੜਕ ਤੇ ਖਲੋ ਕੇ ਨਹੀਂ ਕਰ ਸਕਦੇ, ਤੇ ਕਿਤੇ ਨਾ ਕਿਤੇ ਇਹਨਾਂ ਵੱਲੋਂ ਮਿਸਾਲ ਕਾਇਮ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਵੀ ਜੋ ਹੈ ਛੋਟੇ ਵੱਡੇ ਕੰਮ ਜਿਹੜਾ ਕੋਈ ਵੀ ਕੰਮ ਮਿਲਦਾ ਉਹ ਕੰਮ ਕਰਨਾ ਚਾਹੀਦਾ ਤੇ ਆਪਣੀ ਰੋਜੀ ਰੋਟੀ ਜਿਹੜੀ ਹੈ ਪੰਜਾਬ ਦੇ ਵਿੱਚ ਹੀ ਰਹਿ ਕੇ ਕਮਾਉਣੀ ਚਾਹੀਦੀ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਜ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।